ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ, ਬੜੇ ਸ਼ਾਰਟ ਨੋਟਿਸ ਤੇ ਤੁਹਾਨੂੰ ਖੇਚਲ ਦਿੱਤੀ ਆ ਤੇ ਖਾਸ ਤੌਰ ਤੇ ਜਿਹੜੀ ਮੇਨ ਤੁਹਾਨੂੰ ਖੇਚਲ ਦਿੱਤੀ ਆ, ਇੱਕ ਤਾਂ ਜਿਹੜਾ ਕਲਕੱਤਾ ਦੇ ਵਿੱਚ ਬੰਗਾਲ 'ਚ ਰੈਜ਼ੀਡੈਂਟ ਡਾਕਟਰ ਨਾਲ ਗੈਂਗ ਰੇਪ ਹੋਇਆ, ਉਹ ਬਹੁਤ ਹੀ ਸ਼ਰਮਿੰਦਗੀ ਵਾਲੀ ਗੱਲ ਆ, ਦੁਖਦਾਈ ਗੱਲ ਆ ਔਰ ਸਾਡੇ ਸਮਾਜ 'ਤੇ ਕਲੰਕ ਵਾਲੀ ਗੱਲ ਆ। ਔਰ ਮੈਂ ਸਮਝਦਾ ਦੇਸ਼ ਦੇ ਵਿੱਚ ਰਾਜਸੀ ਪਾਰਟੀਆਂ ਨੂੰ ਸਮਾਜ ਦੀ ਜਿਹੜੀ ਮਾਨਸਿਕ ਹਾਲਤ ਵਿਗੜ ਰਹੀ ਆ ਔਰ ਸਮਾਜ ਦੇ ਵਿੱਚ ਜਿਹੜਾ ਆਪਸੀ ਰਿਸ਼ਤਿਆਂ ਦਾ ਅਹਿਸਾਸ ਨਹੀਂ ਰਿਹਾ, ਉਹਦਾ ਚਿੰਤਾ ਕਰਨ ਦੀ ਜ਼ਰੂਰਤ ਆ। ਔਰ ਖਾਸ ਤੌਰ 'ਤੇ ਨੋਬਲ ਪ੍ਰੋਫੈਸ਼ਨ ਜਿਹੜਾ ਡਾਕਟਰੀ ਦਾ, ਉਹਦੇ ਸੁਰੱਖਿਅਤ ਰੱਖਣ ਲਈ, ਉਹਦੀ ਸੁਰੱਖਿਆ ਲਈ ਵਿਸ਼ੇਸ਼ ਬੰਦੋਬਸਤ ਕਰਨ ਦੀ ਲੋੜ ਆ। ਔਰ ਅਸੀਂ ਇਸ ਸ਼ਰਮਨਾਕ ਘਟਨਾ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਰਦਾਰ ਬਲਦੇਵ ਸਿੰਘ ਜੀ ਮਾਨ ਅਤੇ ਸਾਡੀ ਸਾਰੀ ਟੀਮ ਔਰ ਸਮੇਂ ਦੀਆਂ ਸਰਕਾਰਾਂ ਨੂੰ ਜ਼ੋਰ ਨਾਲ ਮੰਗ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਸ ਕਿਸਮ ਦੀਆਂ ਮੰਦਭਾਗੀ ਘਟਨਾਵਾਂ ਨਾ ਵਾਪਰਨ। ਵਿੱਦਿਅਕ ਅਤੇ ਸਿਹਤ ਸੇਵਾਵਾਂ ਦੇ ਖਾਸ ਤੌਰ 'ਤੇ ਖੇਤਰਾਂ ਵਿੱਚ ਸੁਰੱਖਿਅਤ ਰੱਖਣ ਲਈ ਵਿਸ਼ੇਸ਼ ਬੰਦੋਬਸਤ ਹੋਣੇ ਚਾਹੀਦੇ ਨੇ। ਵੈਸੇ ਓਵਰਆਲ ਸਮਾਜ ਦੇ ਵਿੱਚ ਔਰਤਾਂ ਦਾ ਸਨਮਾਨ, ਇੱਜ਼ਤ ਬਹਾਲ ਕਰਨ ਲਈ ਜਿਹੜੀ ਅਵੇਅਰਨੈਸ ਕੰਪੇਨ ਆ ਜਿਹੜੀ ਸਰਕਾਰਾਂ ਨੂੰ, ਉਹ ਵੀ ਚਲਾਉਣ ਦੀ ਲੋੜ ਆ। ਦੂਜੀ ਗੱਲ ਜਿਹੜੀ ਮੈਂ ਖਾਸ ਤੌਰ 'ਤੇ ਕਹਿਣੀ ਚਾਹੁੰਦਾ, ਸਰਕਾਰ ਨੇ ਜਿਹੜੀ ਨਵੀਂ ਵਿੱਦਿਅਕ ਨੀਤੀ ਰਾਹੀਂ ਸਰਕਾਰੀ ਕਾਲਜਾਂ ਨੂੰ ਆਟੋਨੋਮਸ ਬਣਾਉਣ ਦੇ ਬਹਾਨੇ ਹੇਠ ਵਿੱਦਿਆ ਦੇ ਮਿਆਰ ਨੂੰ ਨੀਵਾਂ ਡੇਗਣ ਦੀ ਚਾਲ ਚੱਲੀ ਆ, ਉਹ ਅਸੀਂ ਉਹਦੀ ਸਖਤ ਨਿੰਦਾ ਕਰਦੇ ਹਾਂ। ਸਰਕਾਰ ਨੂੰ ਇਹ ਨੀਤੀ ਵਾਪਸ ਲੈਣੀ ਚਾਹੀਦੀ ਆ। ਪਹਿਲਾਂ ਮੁਹੱਲਾ ਕਲੀਨਿਕਾਂ ਚਲਾ ਕੇ ਚੱਲ ਰਹੇ ਸਿਹਤ ਸੇਵਾਵਾਂ ਦੇ ਸਿਸਟਮ ਨੂੰ ਤਹਿਸ ਨਹਿਸ ਨਹੀਂ ਕੀਤਾ, ਬਲਕਿ ਕਰੋੜਾਂ ਰੁਪਏ ਜਿਹੜੇ ਕੇਂਦਰ ਤੋਂ ਮਦਦ ਲਈ ਆ ਸਕਦੇ ਸੀ, ਉਹਨਾਂ ਨੂੰ ਵੀ ਰੁਕਾਵਟ ਖੜ੍ਹੀ ਕਰਤੀ ਉਹਨਾਂ ਲਈ ਵੀ। ਸੋ ਸੂਬੇ ਦੇ ਮਾਲੀ ਬੋਝ ਵੀ ਪਿਆ, ਸਿਹਤ ਸੇਵਾਵਾਂ ਵੀ ਅਸਰ ਪਿਆ। ਅਤੇ ਹੁਣ ਵਿੱਦਿਅਕ ਨੀਤੀ ਜਿਹੜੀ ਆ, ਇਹ ਤਾਂ ਬੜੀ ਹਾਸੋਹੀਣੀ ਬਣਾਤੀ, ਇਹਨੂੰ ਕਿਸੇ ਤਰ੍ਹਾਂ ਵੀ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਇਹ ਕਿਸੇ ਸਾਜ਼ਿਸ਼ ਦੇ ਤਹਿਤ ਇਹ ਸਾਰਾ ਕੁਛ ਹੋ ਰਿਹਾ, ਪ੍ਰਾਈਵੇਟ ਖੇਤਰ ਨੂੰ ਪ੍ਰਫੁੱਲਤ ਕਰਨ ਲਈ। ਔਰ ਮੈਂ ਸਮਝਦਾ ਇਹਦੇ ਨਾਲ ਜਿਹੜੀਆਂ ਯੂਨੀਵਰਸਿਟੀਜ਼ ਨੇ, ਇਸਟੈਬਲਿਸ਼ਡ ਯੂਨੀਵਰਸਿਟੀਜ਼, ਉਹਨਾਂ 'ਤੇ ਪ੍ਰਸ਼ਨ ਚਿੰਨ੍ਹ ਲੱਗ ਗਿਆ। ਯੂਨੀਵਰਸਿਟੀ ਦੇ ਮਿਆਰ ਨੂੰ ਨੀਵਾਂ ਦਿਖਾਉਣ ਲਈ ਮੈਂ ਸਮਝਦਾ ਇਹ ਜਿਹੜਾ ਨਵਾਂ ਵਿੱਦਿਅਕ ਨੀਤੀ ਦਾ ਢਾਂਚਾ, ਇਹ ਬੜਾ ਨੁਕਸਾਨਦਾਇਕ ਹੋਏਗਾ।
ਔਰ ਵਿੱਦਿਆ ਦਾ ਮਿਆਰ ਜਿਹੜਾ ਬਿਲਕੁਲ ਖਤਮ ਹੋ ਜਾਏਗਾ। ਆਟੋਨੋਮਸ ਕਾਲਜ ਬਣਾ ਕੇ, ਮਰਜ਼ੀ ਦੇ ਸਿਲੇਬਸ ਬਣਾ ਕੇ, ਮਨ ਮਰਜ਼ੀ ਦੇ ਪੇਪਰ ਦਵਾ ਕੇ, ਮਤਲਬ ਕਿਸੇ ਨੇ ਫੇਲ ਹੀ ਨਹੀਂ ਹੋਇਆ ਕਰਨਾ, ਨੰਬਰ ਮਰਜ਼ੀ ਦੇ ਲਵਾ ਲਿਆ ਕਰਨੇ ਆ। ਇਹ ਤਾਂ ਵਿੱਦਿਆ ਦਾ ਵਪਾਰੀਕਰਨ ਕਰ ਰਹੇ ਆ, ਵਿੱਦਿਆ ਦਾ ਵਪਾਰੀਕਰਨ ਕਰ ਰਹੇ ਨੇ, ਵਿੱਦਿਆ ਦਾ ਮਿਆਰ ਨੀਵਾਂ ਕਰ ਰਹੇ ਨੇ। ਜਦੋਂ ਜ਼ਰੂਰਤ ਸੀ ਦੁਨੀਆ ਦੇ ਵਿੱਚ ਮੁਕਾਬਲੇ ਦੇ ਲਈ, ਦੇਸ਼ ਦੇ ਵਿੱਚ ਮੁਕਾਬਲੇ ਦੇ ਲਈ ਪੰਜਾਬੀਆਂ ਨੂੰ ਤਿਆਰ ਬਰ ਤਿਆਰ ਕਰਨ ਦੀ, ਪੰਜਾਬੀਆਂ ਨੂੰ ਅੱਜ ਦੇ ਯੁੱਗ ਦੇ ਹਾਣ ਦੇ ਕਰਨ ਲਈ, ਇਹ ਸਰਕਾਰ ਪੰਜਾਬੀਆਂ ਨੂੰ ਪਿੱਛੇ ਸੁੱਟਣ ਲੱਗੀ ਆ। ਵਿੱਦਿਆ ਜਿਹੜਾ ਹੈ ਇੱਕ ਐਸਾ ਸਰਮਾਇਆ ਜਿਹੜਾ ਨਾ ਕੇਵਲ ਕਿਸੇ ਵਿਅਕਤੀ ਲਈ ਬਲਕਿ ਸਮਾਜ ਲਈ ਇੱਕ ਬੜਾ ਮਤਲਬ ਲਾਹੇਵੰਦ ਆ, ਅਤੇ ਜੇ ਅਸੀਂ ਆਪਣੇ ਵਿੱਦਿਅਕ ਮਿਆਰ ਨੂੰ ਨੀਵਾਂ ਕਰ ਲਿਆ ਤਾਂ ਸਾਡਾ ਸਮਾਜ ਵੀ, ਦੇਸ਼ ਵੀ ਨੀਵਾਂ ਡਿੱਗੇਗਾ। ਸੋ ਪੰਜਾਬ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਆਟੋਨੋਮਸ ਕਾਲਜ ਬਣਾਉਣ ਦੀ ਜਿਹੜੀ ਨਵੀਂ ਨੀਤੀ ਲੈ ਕੇ ਆ ਰਹੇ ਨੇ, ਇਹ ਲਾਲਚ ਦੇਣ ਦੀ ਥਾਂ ਇਹ ਨੀਤੀ ਨੂੰ ਵਾਪਸ ਲੈਣ, ਬਲਕਿ ਜਿਹੜੀਆਂ ਖਾਲੀ ਪੋਸਟਾਂ ਉਹ ਭਰਨ। ਕਿੰਨੇ ਲੰਮੇ ਸਮੇਂ ਤੋਂ ਸਰਕਾਰੀ ਕਾਲਜਾਂ ਵਿੱਚ ਪੋਸਟਾਂ ਹੀ ਨਹੀਂ ਭਰੀਆਂ, ਬਲਕਿ ਬਹੁਤ ਸਾਰੇ ਇਮਾਰਤਾਂ ਦੀ ਜ਼ਰੂਰਤ ਆ, ਉਹ ਮੁਹੱਈਆ ਕਰਾਉਣ।
ਇੰਫਰਾਸਟਰਕਚਰ ਨਹੀਂ ਪੱਕੇ ਕੀਤੇ।
ਜੇ ਹੋਰ ਮਤਲਬ ਉੱਥੇ ਸਪੋਰਟਸ ਨੂੰ ਇਨਕਰੇਜ ਕਰਨ, ਸੱਭਿਆਚਾਰਕ ਸਰਗਰਮੀਆਂ ਨੂੰ ਸਰਗਰਮ ਕਰਨ, ਵਿਸ਼ੇਸ਼ ਮਾਲੀ ਮਦਦ ਦੇਣ। ਪਰ ਇਹ ਤਾਂ ਮਤਲਬ ਬਿਲਕੁਲ ਹੀ ਮਤਲਬ ਤਰਸ 'ਤੇ, ਆਪਣੇ ਤਰਸ 'ਤੇ ਛੱਡ ਰਹੇ ਆ ਵਿੱਦਿਅਕ ਅਦਾਰਿਆਂ ਨੂੰ, ਜਿਹੜੇ ਅਦਾਰਿਆਂ ਦਾ ਨਾਂ ਦੇ ਆਜ਼ਾਦ ਭਾਰਤ ਦੇ ਵਿੱਚ ਖਾਸ ਤੌਰ 'ਤੇ ਮਹਿੰਦਰਾ ਕਾਲਜ ਵਰਗੇ ਕਾਲਜ ਜਿਹੜੇ ਨੇ, ਆਹ ਲੜਕੀਆਂ ਦਾ ਸਰਕਾਰੀ ਕਾਲਜ, ਪਟਿਆਲੇ ਦੀਆਂ ਦੋ ਸੰਸਥਾਵਾਂ ਸਾਡੀਆਂ ਇਹੀ ਨੇ, ਲੁਧਿਆਣੇ ਦਾ ਕਾਲਜ, ਹੁਸ਼ਿਆਰਪੁਰ ਦਾ ਗੌਰਮੈਂਟ ਕਾਲਜ, ਜਿੱਥੇ ਡਾਕਟਰ ਮਨਮੋਹਨ ਸਿੰਘ ਵਰਗੇ ਲੋਕ, ਸਾਹਿਬ ਬਲਵੰਤ ਸਿੰਘ ਵਰਗੇ ਲੋਕ, ਜਿਹਨੇ ਕਾਲਜਾਂ ਨੇ ਬੜੇ ਵੱਡੇ ਵੱਡੇ ਅਰਥ ਸ਼ਾਸਤਰੀ ਪੈਦਾ ਕੀਤੇ, ਉਹ ਕਾਲਜਾਂ ਨੂੰ ਮਤਲਬ ਉਹਨਾਂ ਦੇ ਵਿੱਦਿਅਕ ਮਿਆਰ ਨੂੰ ਘਟਾਉਣ ਦੀ ਇਹ ਜਿਹੜੀ ਸਾਜ਼ਿਸ਼ ਆ, ਇਹ ਕਿਸੇ ਤਰ੍ਹਾਂ ਸਫਲ ਨਹੀਂ ਹੋਣ ਦਿੱਤੀ ਜਾਏਗੀ।
ਖਾਲਸਾ ਕਾਲਜ।
ਇਹ ਕਹਿੰਦੇ ਅਸੀਂ ਵੀ ਵਾਪਸ ਲਿਆ ਜਾਵੇ। ਤੀਜੀ ਗੱਲ ਮੈਂ ਕਹਿਣਾ ਚਾਹੁੰਦਾ ਵੀ ਅੱਜ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਰਿਹਾ, ਪੰਜਾਬ ਲਾਵਾਰਸ ਹੋਇਆ ਪਿਆ। ਦੇਖੋ, ਇਹ ਤਾਂ ਜਿਹੜੇ RDF ਬੰਦ ਪਿਆ, ਕਰੋੜਾਂ ਰੁਪਏ ਦੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਬੰਦ ਹੋਣ ਦੇ ਦਬਕੇ ਦਿੱਤੇ ਜਾ ਰਹੇ ਨੇ। ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਲਿੰਕ ਰੋਡ ਦੇ ਖੱਡੇ ਭਰਨ ਤੱਕ ਦਾ ਪੈਸਾ ਨਹੀਂ ਕੋਈ ਹੋਣਾ। ਪੰਜਾਬ ਦੀਆਂ ਸੜਕਾਂ ਨੂੰ, ਸਰਕਾਰੀ ਕਾਲਜ, ਸਕੂਲਾਂ ਜਾਂ ਹਸਪਤਾਲਾਂ ਦੀਆਂ ਇਮਾਰਤਾਂ ਨੂੰ ਇੱਕ ਇੱਟ ਲਾਉਣ ਜੋਗਾ ਪੈਸਾ ਨਹੀਂ ਹੋਣਾ। ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹਾਂ ਦੇਣ ਜੋਗਾ ਪੈਸਾ ਨਹੀਂ। ਸੋ ਪੰਜਾਬ 3.5 ਲੱਖ ਕਰੋੜ ਦੇ ਕਰਜ਼ੇ ਵਿੱਚ ਡੁੱਬ ਗਿਆ। ਅਤੇ ਅਫਸੋਸ ਇਸ ਗੱਲ ਦਾ ਕਿ ਕੇਂਦਰ ਦਾ ਪੰਜਾਬ 'ਤੇ ਚੱਲ ਰਿਹਾ ਕੁਹਾੜਾ ਰੋਕਣ ਲਈ ਪੰਜਾਬ ਦੇ ਨਾਲ ਕੇਂਦਰ ਵੱਲੋਂ ਵਾਰ-ਵਾਰ ਜਿਹੜਾ ਅਨਿਆਂ ਹੋ ਰਿਹਾ, ਉਹਨੂੰ ਰੋਕਣ ਲਈ ਪੰਜਾਬ ਸਰਕਾਰ ਗੰਭੀਰ ਹੀ ਨਹੀਂ ਹੈ, ਸੰਜੀਦਾ ਹੀ ਨਹੀਂ ਹੈ। ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਨਾ ਆਪ ਨਾ ਕਿਸੇ ਮੰਤਰੀ ਰਾਹੀਂ, ਮਤਲਬ ਕੇਂਦਰ ਸਰਕਾਰ ਦੇ ਕਿਸੇ ਵਜ਼ੀਰ ਨਾਲ ਜਾਂ ਪ੍ਰਧਾਨ ਮੰਤਰੀ ਜੀ ਨਾਲ ਇਸ ਅਨਿਆਂ ਅਤੇ ਜ਼ਿਆਦਤੀ ਦੇ ਵਿਰੁੱਧ ਮਿਲ ਕੇ ਕੋਈ ਗੱਲ ਹੀ ਨਹੀਂ ਰੱਖੀ। ਨੀਤੀ ਆਯੋਗ ਦੀ ਮੀਟਿੰਗ ਦਾ ਬਾਈਕਾਟ ਕਰਕੇ ਪੰਜਾਬ ਦਾ ਦਿਵਾਲਾ ਕੱਢ ਲਿਆ। ਲਾਈ ਲੱਗ ਬਣ ਕੇ ਦੂਜਿਆਂ ਦੇ, ਜਿਨ੍ਹਾਂ ਦੇ ਪਾਰਲੀਮੈਂਟ ਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਦਰਜਨ, ਪੰਜ ਪੰਜ ਦਰਜਨ ਮੈਂਬਰ ਨੇ, ਉਹਨਾਂ ਪਾਰਟੀਆਂ ਦੀ ਰੀਸ ਕਰਕੇ ਆਪਣਾ ਕੋਈ ਆਵਾਜ਼ ਹੀ ਹੈ ਨਹੀਂ ਸੰਸਦ ਦੇ ਅੰਦਰ, ਜਿੰਨੀ ਕੁ ਹੈ ਉਹ ਵੀ ਵੰਡੀ ਹੋਈ ਆ। ਅਤੇ ਨੀਤੀ ਆਯੋਗ ਦੇ ਵਿੱਚ ਜਾ ਕੇ ਅਸੀਂ ਆਪਣੇ ਪੰਜਾਬ ਦਾ ਪੱਖ ਰੱਖ ਸਕਦੇ ਸੀ, ਉਹ ਮੌਕਾ ਲਾਈ ਲੱਗ ਬਣ ਕੇ ਗਵਾ ਲਿਆ। ਅਤੇ ਇਸ ਕਰਕੇ ਅੱਜ ਪੰਜਾਬ ਲਾਵਾਰਸ ਹੋਇਆ ਪਿਆ, ਪੰਜਾਬ ਦੀ ਚਿੰਤਾ ਹੀ ਨਹੀਂ। ਮੌਜੂਦਾ ਸਰਕਾਰ ਦੀ ਲਾਪਰਵਾਹੀ, ਕੁਤਾਹੀ, ਮੈਂ ਸਮਝਦਾ ਇਹਦਾ ਫਾਇਦਾ ਉਠਾ ਰਿਹਾ ਕੇਂਦਰ ਸਰਕਾਰ। ਕੇਂਦਰ ਸਰਕਾਰ ਪੰਜਾਬ ਸਰਕਾਰ ਦੀਆਂ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਪੰਜਾਬ ਕੇਂਦਰ ਦੇ ਜਿਹੜੇ ਭੇਜੇ ਨੁਮਾਇੰਦੇ ਨੇ ਗਵਰਨਰ, ਉਹ ਸਿੱਧੇ ਤੌਰ 'ਤੇ ਦਖਲ ਦੇਣ ਲੱਗ ਗਏ, ਨਵੀਆਂ ਪਿਰਤਾਂ ਪਾਉਣ ਲੱਗ ਗਏ। ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੱਦ ਕੇ ਗਵਰਨਰ ਸਾਹਿਬ ਪੈਰਲਲ ਮੀਟਿੰਗਾਂ ਕਰਨ ਲੱਗ ਗਏ। ਕੋਈ ਵਿਰੋਧ ਨਹੀਂ, ਕੋਈ ਆਵਾਜ਼ ਉਠਾਈ ਨਹੀਂ ਗਈ। ਅਤੇ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਜੇ ਆਪ ਕੁਛ ਨਹੀਂ ਕਰ ਸਕਦੇ ਤਾਂ ਸੂਬੇ ਦੇ ਆਲ ਪਾਰਟੀ ਮੀਟਿੰਗ ਸੱਦਣ। ਪੰਜਾਬ ਨਾਲ ਇਹ ਜਿਹੜੇ ਅਨਿਆਂ ਧੱਕੇ ਹੋ ਰਹੇ ਨੇ, ਵਿਤਕਰੇ ਹੋ ਰਹੇ ਨੇ, ਇਹਨਾਂ ਦੀ ਸਾਂਝੀ ਆਵਾਜ਼ ਉਠਾਈ ਜਾਵੇ। ਅੱਜ ਕਾਂਗਰਸ ਜਿਹੜੀ ਆ, ਇਹ ਤਾਂ ਲਾਪਰਵਾਹੀ ਅਤੇ ਕਮਜ਼ੋਰੀ ਕਾਰਨ ਸੂਬਾ ਸਰਕਾਰ ਜਿਹੜੀ ਆ ਇਹ ਧਿਆਨ ਨਹੀਂ ਦੇ ਰਹੀ। ਕਾਂਗਰਸ ਜਿਹੜੀ ਆ ਇਹ ਕਦੇ ਸੰਜੀਦਾ ਹੀ ਨਹੀਂ ਹੋਈ ਅਤੇ ਜ਼ਿਆਦਾ ਬਿਮਾਰੀਆਂ ਪੈਦਾ ਹੀ ਕਾਂਗਰਸ ਨੇ ਕੀਤੀਆਂ ਹੋਈਆਂ। ਇਸ ਲਈ ਕਾਂਗਰਸ ਜਿਹੜੀ ਆ ਸ਼ਰਮਾ ਰਹੀ ਆ ਇਹ ਸਾਰੀਆਂ ਗੱਲਾਂ ਦੇ ਵਿਰੋਧ, ਚਾਹੇ ਪੰਜਾਬ ਦੇ ਪਾਣੀਆਂ ਦੇ ਡਾਕੇ ਦੀ ਗੱਲ ਆ, ਚਾਹੇ ਰਾਜਧਾਨੀ ਚੰਡੀਗੜ੍ਹ ਦੀ ਗੱਲ ਆ, ਜਾਂ ਪੰਜਾਬ ਨਾਲ ਆਹ ਜਿਹੜਾ ਵਿਤਕਰਾ ਹੋ ਰਿਹਾ RDF ਬੰਦ ਕਰਨ ਦੀ ਗੱਲ, ਮਤਲਬ ਸਾਰੀਆਂ ਬਿਮਾਰੀਆਂ ਦੀ ਜਨਮਦਾਤਾ ਕਾਂਗਰਸ ਆ, ਉਹ ਬੋਲ ਨਹੀਂ ਰਹੇ। ਅਤੇ ਸ਼੍ਰੋਮਣੀ ਅਕਾਲੀ ਦਲ ਇੰਨਾ ਕਮਜ਼ੋਰ ਹੋ ਗਿਆ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ, ਜਿਹੜਾ ਰੋਹਬ ਦਬਕਾ ਸ਼੍ਰੋਮਣੀ ਅਕਾਲੀ ਦਲ ਦਾ ਕਿਤੇ ਦੇਸ਼ ਦੀ ਰਾਜਨੀਤੀ ਵਿੱਚ ਮੰਨਿਆ ਜਾਂਦਾ ਸੀ, ਉਹ ਪਾਰਟੀ ਲੀਡਰਸ਼ਿਪ ਦੇ ਵਪਾਰੀਕਰਨ ਹੋਣ ਕਰਕੇ ਜਾਂ ਪਾਰਟੀ ਲੀਡਰਸ਼ਿਪ ਵਿੱਚ ਧਨਾਢਾਂ ਅਤੇ ਸਰਮਾਏਦਾਰ, ਜਾਂ ਇਹ ਕਹਿ ਲਓ ਕਿ ਰੇਤ ਮਾਫੀਆ, ਸ਼ਰਾਬ ਮਾਫੀਆ, ਕੇਬਲ ਮਾਫੀਆ ਦੇ ਕਾਬਜ਼ ਹੋਣ ਕਾਰਨ, ਉਹਨਾਂ ਦੀਆਂ ਖੁਦਗਰਜ਼ੀਆਂ, ਉਹਨਾਂ ਦੀਆਂ ਕਮਜ਼ੋਰੀਆਂ ਕਾਰਨ ਅਕਾਲੀਆਂ ਦਾ ਉਹ ਰੋਹਬ, ਉਹ ਦਬਕਾ ਦੇਸ਼ ਦੀ ਰਾਜਨੀਤੀ ਵਿੱਚ ਨਾ ਰਿਹਾ। ਅਤੇ ਇਸ ਲਈ ਐਸੇ ਹਾਲਾਤਾਂ ਵਿੱਚ ਜਿਹੜਾ ਪੰਜਾਬ ਆ ਉਹ ਲਾਵਾਰਸ ਬਣਿਆ ਖੜ੍ਹਾ। ਔਰ ਇਸੇ ਕਰਕੇ ਜਿਹੜੇ ਪੰਜਾਬ ਲਈ ਚਿੰਤਤ ਨੇ, ਪੰਜਾਬ ਲਈ ਫਿਕਰਮੰਦ ਨੇ, ਪੰਜਾਬ ਦੇ ਇਸ ਸੰਕਟ ਦੇ ਹਾਲਾਤਾਂ ਦੇ ਵਿੱਚੋਂ ਪੰਜਾਬ ਨੂੰ ਕੱਢਣ ਲਈ ਸੁਹਿਰਦ ਨੇ, ਉਹਨਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਪੰਜਾਬ ਦੇ ਵਿੱਚ ਤੋਰੀ ਆ। ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ 20 ਅਗਸਤ ਨੂੰ ਹੋ ਰਹੀ 39ਵੀਂ ਬਰਸੀ 'ਤੇ ਅਸੀਂ ਪੰਜਾਬ ਦੇ ਨੂੰ ਬਚਾਉਣ ਲਈ ਔਰ ਪੰਜਾਬ ਨੂੰ ਬਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਔਰ ਬੰਦੀ ਸਿੱਖਾਂ ਦੀ ਰਿਹਾਈ, ਭਾਈ ਰਾਜੋਆਣਾ ਅਤੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਲੋਕ ਜੋ ਜੇਲ੍ਹਾਂ ਵਿੱਚ ਬੈਠੇ ਨੇ, ਉਹਨਾਂ ਦੇ ਮਨੁੱਖੀ ਹੱਕਾਂ ਦੀ ਰਾਖੀ ਲਈ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ 'ਤੇ ਨਵਾਂ ਪ੍ਰੋਗਰਾਮ ਦੇਵਾਂਗੇ। ਔਰ ਸਾਨੂੰ ਆਸ ਆ ਕਿ ਪੰਜਾਬ ਦੇ ਲੋਕ, ਪੰਥ ਹਿਤੈਸ਼ੀ ਲੋਕ, ਪੰਜਾਬ ਹਿਤੈਸ਼ੀ ਲੋਕ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਸਾਥ ਦੇਣਗੇ ਔਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਮਜ਼ਬੂਤ ਹੋ ਕੇ ਪੰਜਾਬ ਦੇ ਅੰਦਰ ਇੱਕ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਉਹਨੂੰ ਪੁਰਾਣੀਆਂ ਰਵਾਇਤਾਂ ਅਤੇ ਪੁਰਾਣੀ ਸ਼ਾਨੋ ਸ਼ੌਕਤ 'ਤੇ, ਪੁਰਾਣੇ ਜਾਹੋ ਜਲਾਲ 'ਤੇ ਮਜ਼ਬੂਤੀ ਨਾਲ ਲੈ ਕੇ ਆਏਗੀ, ਇਹ ਸਾਨੂੰ ਵਿਸ਼ਵਾਸ ਆ। ਔਰ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ 'ਤੇ ਜਿਹੜਾ ਨਵਾਂ ਪ੍ਰੋਗਰਾਮ ਦਿੱਤਾ ਜਾਏਗਾ, ਉਹ ਪੰਜਾਬ ਅਤੇ ਪੰਥ ਦੇ ਹਿੱਤਾਂ ਵਿੱਚ ਹੋਏਗਾ ਔਰ ਜਿਹੜਾ ਅਨਿਆਂ ਹੋ ਰਿਹਾ ਪੰਜਾਬ ਨਾਲ, ਵਿਤਕਰੇ ਹੋ ਰਹੇ ਨੇ ਪੰਜਾਬ ਨਾਲ, ਉਹਨਾਂ ਨੂੰ ਦੂਰ ਕਰਾਉਣ ਲਈ ਰਾਹ ਕੱਢੇ ਜਾਣਗੇ।
ਸ਼੍ਰੋਮਣੀ ਅਕਾਲੀ ਦਲ ਉਹ ਸੁਖਬੀਰ ਬਾਦਲ ਵੀ ਉਹੀ ਕੁਝ ਦੇ ਰਹੇ ਨੇ, ਤੁਸੀਂ ਵੀ ਉਹੀ ਕੁਝ ਦੇ ਜਾ ਰਹੇ ਹੋ ਪੰਜਾਬ ਦੇ ਵਿੱਚ।
ਕੀ ਸਾਧ ਸੁਖਬੀਰ ਸਿੰਘ ਬਾਦਲ ਤਾਂ ਪਹਿਲੀ ਗੱਲ ਤਾਂ ਮੈਂ ਸਮਝਦਾ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ 'ਤੇ ਜਾਣ ਤੋਂ ਪਹਿਲਾਂ ਉਹਨਾਂ ਨੂੰ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਸੋਚ 'ਤੇ ਵਚਨਬੱਧਤਾ ਦੁਹਰਾਉਣੀ ਪਏਗੀ। ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਮੋਰਚਾ ਜਿੱਤ ਕੇ ਐਮਰਜੈਂਸੀ ਦਾ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ। ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਲੋਕ ਸਭਾ ਦੀ ਮਿਲੀ ਹੋਈ ਟਿਕਟ ਛੱਡ ਕੇ ਕਿਸੇ ਪਾਰਟੀ ਦੇ ਵਰਕਰ ਨੂੰ ਦਿੱਤੀ ਸੀ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਹਾਰ ਕੇ ਵੀ ਪ੍ਰਧਾਨਗੀ ਨਹੀਂ ਛੱਡ ਰਹੇ।
ਨਹੀਂ ਸਰ, ਮੇਰਾ ਸਵਾਲ ਹੋਰ ਸੀਗਾ। ਮੇਰਾ ਸਵਾਲ ਇਹ ਸੀਗਾ ਵੀ ਜੋ ਸੁਖਬੀਰ ਬਾਦਲ ਦਾ ਪ੍ਰੋਗਰਾਮ ਚੱਲ ਰਿਹਾ, ਪੈਰਲਲ ਤੁਸੀਂ ਵੀ ਉਹੀ ਪ੍ਰੋਗਰਾਮ ਚਲਾ ਰਹੇ ਹੋ, ਵੱਖਰਾਪਣ ਕੀ?
ਕੀ ਚੱਲ ਰਿਹਾ?
ਜਿਵੇਂ ਕਿ ਉਹ ਬੰਦੀ ਸਿੰਘਾਂ ਲਈ ਰਹੀ ਕਰਦੇ ਨੇ ਜੀ।
ਦੇਖੋ, ਇਹ ਪ੍ਰੋਗਰਾਮ ਦੀ ਗੱਲ ਆ। ਪਹਿਲੀ ਗੱਲ ਆ ਵੀ ਇਹ ਪ੍ਰੋਗਰਾਮਾਂ ਨੂੰ ਲਾਗੂ ਕਰਾਉਣ ਵਾਲੀ ਕੋਈ ਸ਼ਕਤੀ ਓ ਨਹੀਂ ਰਹੀ। ਅਸੀਂ ਇਹ ਸਾਰੇ ਪ੍ਰੋਗਰਾਮ ਭਾਵੇਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਲੈਣ ਦੀ ਗੱਲ ਆ, ਭਾਵੇਂ ਦੇਸ਼ ਦੇ ਵਿੱਚ ਮਜ਼ਬੂਤ ਸੰਘੀ ਢਾਂਚਾ ਲਿਆਉਣ ਦੀ ਗੱਲ ਆ, ਭਾਵੇਂ ਪੰਜਾਬ ਦਾ ਜਿਹੜਾ ਪਾਣੀ ਆ ਜਿਹੜਾ ਡਾਕਾ ਪਿਆ ਉਹ ਰੋਕਣ ਦੀ ਗੱਲ ਆ, ਭਾਵੇਂ ਜਿਹੜਾ ਦੇਸ਼ ਦੇ ਆ ਪੰਜਾਬ ਨਾਲ ਜਿਹੜੇ ਵਿਤਕਰੇ ਹੋ ਰਹੇ ਆ, RDF ਬੰਦ ਹੋਣਾ, ਇਹਨੂੰ ਦੁਬਾਰਾ ਚਾਲੂ ਕਰਾਉਣਾ, ਕਰੋੜਾਂ ਰੁਪਏ ਦੇ ਪ੍ਰੋਜੈਕਟ ਬੰਦ ਕਰਨੇ ਤਾਂ ਧਮਕੀਆਂ ਦੇ ਦੇ ਕੇ ਕੇਂਦਰ ਵੱਲੋਂ, ਉਹ ਗੱਲ ਰੋਕਣੀ, ਇਹ ਸਾਰੀਆਂ ਗੱਲਾਂ ਇੱਕ ਮਜ਼ਬੂਤ ਅਤੇ ਤਾਕਤਵਰ ਸ਼੍ਰੋਮਣੀ ਅਕਾਲੀ ਦਲ ਹੀ ਕਰਵਾ ਸਕਦਾ। ਅਤੇ ਉਹਦੇ ਲਈ ਅਸੀਂ ਜਿਹੜਾ ਪ੍ਰੋਗਰਾਮ ਦੇ ਰਹੇ ਹਾਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਦਿੱਤਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ, ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਉਹਨਾਂ ਹੱਥਾਂ ਵਿੱਚ ਹੋਵੇ ਜਿਹੜੇ ਕਿਸੇ ਕਮਜ਼ੋਰੀ ਕਾਰਨ, ਵਪਾਰ ਦੀ ਕਮਜ਼ੋਰੀ ਕਾਰਨ, ਰੇਤਾ ਵੇਚਣ ਦੀ ਕਮਜ਼ੋਰੀ ਕਾਰਨ, ਕੇਬਲ ਦੀ ਕਮਜ਼ੋਰੀ ਕਾਰਨ ਜਾਂ ਕਿਸੇ ਹੋਰ ਕਮਜ਼ੋਰੀਆਂ ਕਾਰਨ ਕਿਸੇ ਸਮੇਂ ਦੀ ਸਰਕਾਰ ਦੇ ਦਬਾਅ ਹੇਠ ਨਾ ਆਉਣ, ਬਲਕਿ ਇੱਕ ਜੁਝਾਰੂ ਜਾਂਬਾਜ਼ ਯੋਧਿਆਂ ਦੀ ਪਾਰਟੀ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਹੋਣ, ਸੰਘਰਸ਼ ਲੜੇ ਹੋਣ, ਜੱਦੋ-ਜਹਿਦਾਂ ਕੀਤੀਆਂ ਹੋਣ, ਉਹਨਾਂ ਲੋਕਾਂ ਨੂੰ ਮਤਲਬ ਅਗਵਾਈ ਸੌਂਪ ਕੇ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਸਾਡਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਪਹਿਲਾ ਟੀਚਾ ਹੋਵੇਗਾ।
ਹਾਂਜੀ, ਤੁਸੀਂ ਅੰਮ੍ਰਿਤਪਾਲ ਜੀ ਦੇ ਨਾਲ ਜਾਂ ਖਾਲਸਾ ਜੀ ਨਾਲ ਰਲ ਕੇ ਕੋਈ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਰਹੀਆਂ, ਕੋਈ ਨਵੀਂ ਪਾਰਟੀ ਬਣਾ, ਉਹਨਾਂ ਨਾਲ ਰਲ ਕੇ ਵੀ ਕਰ ਰਹੇ ਹੋ ਜਿਹੜੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਅਜੇ ਤਾਂ ਵੋਟਾਂ ਬਣ ਰਹੀਆਂ, ਵੋਟਾਂ ਦੀ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੱਧ ਤੋਂ ਵੱਧ। ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਅੱਜ ਦੇ ਹਾਲਾਤਾਂ ਵਿੱਚ ਪੰਥਕ ਵਿਚਾਰਧਾਰਾ ਬਾਰੇ ਪੰਥਕ ਸੋਚ ਵਾਲੇ ਲੋਕਾਂ ਨੂੰ ਇਹ ਪੰਥ ਦੀਆਂ ਸੰਸਥਾਵਾਂ ਦੀ ਅਗਵਾਈ ਹੋਣੀ ਚਾਹੀਦੀ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬਦਕਿਸਮਤੀ ਨਾਲ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਹ ਬਹੁਤ ਜ਼ਿਆਦਾ ਬਦਨਾਮ ਹੋ ਗਈ, ਕਮਜ਼ੋਰ ਹੋ ਗਈ ਔਰ ਇੱਕ ਵਿਅਕਤੀ, ਇੱਕ ਧੜੇ ਦੀ ਸੰਸਥਾ ਬਣ ਕੇ ਰਹਿ ਗਈ। ਪੰਥ ਦੀ ਸੰਸਥਾ ਬਣਨ ਦੀ ਪਹਿਚਾਣ ਹੌਲੀ ਹੌਲੀ ਖੁਰ ਗਈ। ਇਹੀ ਕਾਰਨ ਆ ਕਿ ਅੱਜ ਤੱਕ ਮੇਰਾ 25 ਲੱਖ ਲੋਕਾਂ ਦੇ ਸਾਈਨ ਕੀਤੇ ਦਸਤਕ ਵਾਲੇ ਮੰਗ ਪੱਤਰ ਨੂੰ ਅੱਜ ਤੱਕ ਕਿਸੇ ਨੇ ਹੱਥ ਤੱਕ ਨਹੀਂ ਲਾਇਆ। ਮਤਲਬ ਕਿ ਰਾਸ਼ਟਰਪਤੀ ਜੀ, ਪ੍ਰਧਾਨ ਮੰਤਰੀ ਜੀ, ਗ੍ਰਹਿ ਮੰਤਰੀ ਜੀ ਕੋਈ ਸਮਾਂ ਦੇਣ ਤੱਕ ਨੂੰ ਤਿਆਰ ਨਹੀਂ। ਸੋ ਇੰਨੀ ਕਮਜ਼ੋਰ ਪੈ ਗਈ ਪੰਥ ਦੀ ਸੰਸਥਾ ਜਿਹੜੀ ਦੁਨੀਆ ਭਰ ਦੇ ਨਾਨਕ ਨਾਮ ਲੇਵਾ ਲੋਕ ਜਿਸ ਨਾਲ ਜੁੜੇ ਹੋਏ ਸੀ, ਅੱਜ ਬਿਲਕੁਲ ਬੌਣੀ ਹੋ ਗਈ। ਉਹਦੇ 'ਚ ਕਿਹੜੀਆਂ ਕਮਜ਼ੋਰੀਆਂ ਆਈਆਂ, ਉਹਨਾਂ ਨੂੰ ਕਿਵੇਂ ਦੂਰ ਕਰਨਾ, ਇਹ ਵੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਹਿੱਸਾ ਹੋਏਗਾ।
ਸੁਖਬੀਰ ਬਾਦਲ ਜੀ ਨੇ ਪਿਛਲੇ ਦਿਨੀ ਇਸੜੂ ਉੱਥੇ ਰੈਲੀ 'ਚ ਕਿਹਾ ਜੀ ਵੀ ਜਿਹੜੇ ਅਕਾਲੀ ਦਲ ਦੇ ਵਿੱਚੋਂ ਗਏ ਪਏ ਵੀ ਇਹ ਪੰਥ ਨੂੰ ਕਮਜ਼ੋਰ ਕਰ ਰਹੇ RSS ਨਾਲ ਰਲ ਕੇ, ਸ਼੍ਰੋਮਣੀ ਕਮੇਟੀ ਦੇ ਹਰਿਆਣੇ ਕਬਜ਼ਾ ਕਰ ਲਿਆ, ਹੁਣ ਕਹਿੰਦੇ ਦਰਬਾਰ ਸਾਹਿਬ 'ਚ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ ਕਬਜ਼ਾ ਕਰਨ ਦੀ।
ਪਹਿਲੀ ਗੱਲ ਤਾਂ ਇਹ ਆ ਵੀ ਭਾਵੇਂ ਉਹਨਾਂ ਦਾ ਕਿਹਾ ਵੀ ਆਪਣੇ ਹਜ਼ੂਰ ਸਾਹਿਬ ਤਖਤ ਆ, ਇਹ ਵੀ ਉਦੋਂ ਉਹਦੀ ਉਹ ਕਮੇਟੀ ਬਣੀ ਹੈ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦਾ BJP ਨਾਲ ਤਾਂ ਗੱਠਜੋੜ ਸੀ। ਹਰਿਆਣੇ ਦੀ ਕਮੇਟੀ ਬਣੀ ਭਾਵੇਂ ਕੋਈ ਹੋਈ ਅਤੇ ਉਦੋਂ ਆਏ ਕਿਹੜੇ ਅੱਜ ਦੀ ਬਣੀ ਆ। ਅਤੇ ਦੂਜੀ ਗੱਲ ਇਹ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਮਤਲਬ ਇਹ ਗੱਲ ਕਹਿਣ ਤੋਂ ਪਹਿਲਾਂ ਆਪ ਸੋਚਣਾ ਚਾਹੀਦਾ ਕਿ ਜਿਹੜੀ ਧੋਖਾ ਕਿਹਨੇ ਦਿੱਤਾ, ਕਾਂਸ਼ੀ ਰਾਮ ਜੀ ਨੂੰ, ਕਾਂਸ਼ੀ ਰਾਮ ਜੀ ਨਾਲ ਰਲ ਕੇ ਚੋਣ ਲੜੀ, ਉਹਨੂੰ ਧੋਖਾ ਦੇ ਕੇ ਬੀਜੇਪੀ ਨਾਲ ਸਾਂਝ ਕਰ ਲਈ। ਅਤੇ ਮਤਲਬ ਅੱਜ ਜੇ ਅਸੀਂ ਸਾਰਿਆਂ ਨੇ ਇੱਕ ਨੇਕ ਸਲਾਹ ਦਿੱਤੀ ਆ ਪਾਰਟੀ ਦੇ ਭਲੇ ਲਈ, ਪਾਰਟੀ ਦੀ ਬਿਹਤਰੀ ਲਈ, ਔਰ ਜੋ ਅਸੀਂ ਕਿਹਾ ਉਹ ਸਾਰਾ ਹਰ ਹਲਕੇ ਦੇ ਇੱਕ ਵਰਕਰ ਦੀ ਆਵਾਜ਼ ਆ, ਜਿਹੜੀ ਆਵਾਜ਼ ਨੂੰ ਕਲਮਬੰਦ ਕੀਤਾ ਝੁੰਦਾ ਕਮੇਟੀ ਨੇ, ਜਿਹੜੀ ਝੁੰਦਾ ਕਮੇਟੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪ ਬਣਾਈ, ਆਪਣੀ ਮਰਜ਼ੀ ਨਾਲ ਬਣਾਈ। ਉਸ ਕਮੇਟੀ ਨੇ ਸਾਰੇ ਪੰਜਾਬ ਦਾ ਰਾਊਂਡ ਲਾ ਕੇ ਵਰਕਰਾਂ ਦੀ ਭਾਵਨਾ ਨੂੰ ਜਾਂਚ ਕੇ, ਅਸੈਸ ਕਰਕੇ ਨੰਬਰ 1 'ਤੇ ਸਿਫਾਰਸ਼ ਕੀਤੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਹੋਣਾ ਚਾਹੀਦਾ ਪ੍ਰਧਾਨਗੀ ਤੋਂ, ਤਾਂ ਅਕਾਲੀ ਦਲ ਮੁੜ ਪੈਰਾਂ 'ਤੇ ਖੜ੍ਹਾ ਹੋ ਸਕਦਾ। ਔਰ ਇੱਥੋਂ ਤੱਕ ਕਿਹਾ ਵੀ ਜੇ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਿਆਗ ਦਿਖਾਉਣਾ ਪਏਗਾ। ਅਤੇ ਉਸ ਨੂੰ ਲਾਗੂ ਕਰਨ ਵਾਸਤੇ ਜੇ ਕੋਈ ਸੀਨੀਅਰ ਪਾਰਟੀ ਦੇ ਸਹਿਯੋਗੀਆਂ ਨੇ, ਸੱਜਣਾ ਨੇ ਇੱਕ ਸੁਹਿਰਦ ਰਾਏ ਦੇਤੀ, ਉਹਨੂੰ ਬੀਜੇਪੀ ਦੀ ਰਾਏ ਕਹਿਣਾ, ਉਹਨੂੰ ਨਾਗਪੁਰ ਦੀ ਰਾਏ ਕਹਿਣਾ, ਉਹਨੂੰ ਬੀਜੇਪੀ ਦੇ ਏਜੰਟ ਕਹਿਣਾ, ਮੈਂ ਸਮਝਦਾ ਉਹਨਾਂ ਲਈ ਸ਼ੋਭਾ ਨਹੀਂ ਦਿੰਦਾ। ਉਹਨਾਂ ਨੂੰ ਇਸ ਤਰ੍ਹਾਂ ਦੇ ਸ਼ਬਦ ਵਰਤਣੇ ਨਹੀਂ ਚਾਹੀਦੇ ਆਪਣੇ ਸਹਿਯੋਗੀਆਂ ਲਈ, ਆਪਣੇ ਸਾਥੀਆਂ ਲਈ, ਜਿਨ੍ਹਾਂ ਨੇ ਹਮੇਸ਼ਾ ਉਹਨਾਂ ਦਾ ਸਾਥ ਨਿਭਾਇਆ। ਅਤੇ ਆਪ ਆਪਣੇ ਵੱਲੋਂ ਬੀਜੇਪੀ ਨਾਲ ਸਾਂਝਾਂ ਨੂੰ ਭੁੱਲਣਾ ਨਹੀਂ ਚਾਹੀਦਾ।
ਤੇ ਅਕਾਲੀ ਦਲ ਸੁਧਾਰ ਲਹਿਰ ਹੈ ਜਿਹੜਾ ਤੁਸੀਂ ਗੁੱਟ ਹੈਗਾ, ਇਹ ਆਉਣ ਵਾਲੇ ਟਾਈਮ ਦੇ ਵਿੱਚ ਗੁਆਂਢੀ ਰਾਜ ਦੇ ਵਿੱਚ ਕਿਸੇ ਦੀ ਸਪੋਰਟ ਕਰੇਗਾ ਜਾਂ ਕਿਸੇ ਦੀ ਸਪੋਰਟ ਲੈ ਕੇ ਕੋਈ ਬੰਦੇ ਖੜੇ ਕਰੇਗਾ ਜੀ?
ਹਰਿਆਣਾ ਚੋਣਾਂ।
ਹਰਿਆਣਾ ਚੋਣਾਂ।
ਇਹ 20 ਤਰੀਕ ਨੂੰ ਸੰਤ ਹਰਚੰਦ ਸਿੰਘ ਲੌਂਗੋਵਾਲ ਹੋਰਾਂ ਦੀ ਬਰਸੀ ਤੋਂ ਬਾਅਦ ਅਸੀਂ ਮੀਟਿੰਗ ਸੱਦ ਕੇ ਫਿਰ ਫੈਸਲਾ ਕਰਾਂਗੇ। ਹਾਲ ਦੀ ਘੜੀ ਸਾਡਾ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਕੁਰੀਤੀਆਂ ਆਈਆਂ, ਕਮੀਆਂ ਆਈਆਂ, ਕਮਜ਼ੋਰ ਹੋਇਆ, ਉਹਨਾਂ ਨੂੰ ਦੂਰ ਕਰਕੇ ਇੱਕ ਨਵੀਂ ਦਿੱਖ ਪੇਸ਼ ਕਰਦਾ।
ਹਾਲੇ ਕਿਸੇ ਰਾਸ਼ਟਰੀ ਪਾਰਟੀ ਨਾਲ ਕੋਈ ਗੱਲਬਾਤ ਤਾਂ ਨਹੀਂ ਚੱਲ ਰਹੀ? ਕਿਸੇ ਨੇ ਕੋਈ ਸਿਗਨਲ ਭੇਜਿਆ ਹੋਵੇ ਕਿ ਵੀ ਅਸੀਂ ਲੜਨਾ ਤੁਹਾਡੇ ਨਾਲ, ਸਹਿਮਤੀ ਨਾਲ ਲੜਨਾ ਚਾਹੁੰਦੇ ਹਾਂ?
ਨਹੀਂ ਕਿਸੇ ਮਤ ਨਹੀਂ ਨਹੀਂ ਰਾਸ਼ਟਰੀ ਪਾਰਟੀ ਨਾਲ ਤਾਂ ਕਿਸੇ ਨਾਲ ਗੱਲਬਾਤ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਅਜੇ ਤਾਂ ਅਸੀਂ ਆਪਣਾ ਘਰ ਠੀਕ ਕਰ ਰਹੇ ਹਾਂ, ਅਜੇ ਤਾਂ ਅਸੀਂ ਆਪਣੀ ਪਾਰਟੀ ਨੂੰ ਸੁਧਾਰਨ 'ਤੇ ਲੱਗੇ ਹੋਏ ਹਾਂ। ਇਹ ਮਤਲਬ ਕਿਸੇ ਨੂੰ ਕੀ ਲੇਗਾ ਦੇਗਾ, ਇਹ ਤਾਂ ਇਹੀ ਤਾਂ ਹੈਰਾਨੀ ਆ। ਕੁਛ ਐਸੇ ਏਜੰਸੀਆਂ ਦੇ ਬੰਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੂੰ ਘੇਰ ਲਿਆ, ਜਿਹੜੇ ਨਾ ਅਕਾਲੀ ਨੇ ਨਾ ਅਕਾਲੀ ਸੋਚ ਆ, ਅਤੇ ਉਹ ਕੇਵਲ ਅਤੇ ਕੇਵਲ ਉਹਨਾਂ ਨੂੰ ਡਰਾ ਕੇ, ਉਹਨਾਂ ਨੂੰ ਕੇਵਲ ਆਪਣੀ ਮੁੱਠੀ 'ਚ ਰੱਖਣ ਲਈ, ਕੇਵਲ ਆਪਣੇ 'ਤੇ ਨਿਰਭਰ ਕਰਨ ਲਈ। ਮੰਨ ਲਓ ਜਿਵੇਂ ਖਾਲਸਾ ਰਾਜ ਦੇ ਖਾਤਮੇ ਸਮੇਂ ਡੋਗਰਿਆਂ ਨੇ ਜਿਹੜੇ ਵਫਾਦਾਰ ਸੀ ਉਹਨਾਂ ਨੂੰ ਲਾਂਭੇ ਕਰਤਾ ਸੀ ਅਤੇ ਆਪ ਅੱਗੇ ਹੋ ਕੇ ਕਾਬਜ਼ ਹੋ ਗਏ ਸੀ, ਉਹ ਹਾਲਤ ਅੱਜ ਅਕਾਲੀ ਦਲ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ
ਮਤਲਬ ਜੇ ਅਕਾਲੀ ਦਲ ਲੜੇਗਾ, ਇਕੱਲਾ ਲੜੇਗਾ, ਕਿਸੇ ਨਾਲ ਕੋਲੀਸ਼ਨ 'ਚ ਨਹੀਂ ਜਾਏਗਾ।
ਇਹ ਬੜੀ ਵੱਡੀ ਤੁਸੀਂ ਗੱਲ ਆਖੀ ਹੈ ਜੀ ਵੀ ਸੁਖਬੀਰ ਬਾਦਲ ਏਜੰਸੀਆਂ ਦੇ ਬੰਦਿਆਂ ਦੇ ਚੁਗਿਰਦੇ 'ਚ ਘਿਰਿਆ ਹੋਇਆ।
ਚਿੰਬੜੇ ਲੋਕਾਂ ਨੇ ਕੀਤਾ ਹੋਇਆ। ਮੈਂ ਹਾਂ ਬਿਲਕੁਲ ਸਾਫ਼ ਕਹਿਣਾ ਵੀ ਕੁਝ ਏਜੰਸੀਆਂ ਨੇ ਕੁਝ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਸ ਤਰ੍ਹਾਂ ਘੇਰਾ ਪਾਇਆ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੇ ਖਾਤਮੇ ਸਮੇਂ ਜਿਵੇਂ ਡੋਗਰਿਆਂ ਨੇ ਕਬਜ਼ਾ ਕਰ ਲਿਆ ਸੀ, ਜਿਹੜੇ ਸੁਹਿਰਦ ਲੋਕ ਸੀ ਉਹਨਾਂ ਨੂੰ ਦੂਰ ਕਰਕੇ ਉਹ ਹਾਲਤ ਅੱਜ ਅਕਾਲੀ ਦਲ ਦੀ ਬਣੀ ਹੋਈ ਆ।
ਇਹ ਏਜੰਸੀ ਦੇ ਬੰਦੇ ਕਿਹੋ ਸਰਕਾਰੀ ਨੇ ਜਾਂ ਕੋਈ ਪ੍ਰਾਈਵੇਟ ਨੇ, ਕਿਹੋ ਜਿਹੇ ਬੰਦੇ ਨੇ ਜੀ?
ਇਹ ਤਾਂ ਉਹਨਾਂ ਨੂੰ ਸੋਚਣ ਦੀ ਲੋੜ ਆ, ਉਹਨਾਂ ਨੂੰ ਦੇਖਣ ਦੀ ਲੋੜ ਆ, ਉਹਨਾਂ ਨੂੰ ਪਹਿਚਾਨਣ ਦੀ ਲੋੜ ਆ।
ਨਹੀਂ, ਦੋਸ਼ ਤੁਸੀਂ ਲਾਇਆ, ਦੋਸ਼ ਤੁਸੀਂ ਲਾਇਆ ਸਰ, ਦੋਸ਼ ਤੁਸੀਂ ਲਾਇਆ।
ਮੈਂ ਇਸ ਕਰਕੇ ਕਹਿਣਾ ਵੀ ਬਿਨਾਂ ਕਿਸੇ ਸਾਜ਼ਿਸ਼ ਦੇ ਕੋਈ ਐਡਾ ਵੱਡਾ ਕਦਮ ਚੁੱਕ ਨਹੀਂ ਸਕਦਾ, ਕਿਉਂਕਿ ਕੋਈ ਬੰਦਾ ਚੰਗੀ ਰਾਏ ਦੇਵੇ ਵੀ ਪਾਰਟੀ ਮਜ਼ਬੂਤ ਕਰੀਏ, ਪਾਰਟੀ ਤਕੜੀ ਕਰੀਏ, ਪਾਰਟੀ ਦਾ ਚਿਹਰਾ ਮੇਰਾ ਸੁਧਾਰੀਏ, ਜਿਸ ਤਰ੍ਹਾਂ ਦੇ ਲੋਕ ਚਾਹੁੰਦੇ ਨੇ ਵੀ ਅਕਾਲੀਆਂ ਦਾ ਪ੍ਰਧਾਨ ਕਿਹੋ ਜਿਹਾ ਹੋਵੇ, ਉਹਦੀ ਦਿੱਖ ਕਿਹੋ ਜਿਹੀ ਹੋਵੇ, ਉਹਦੀ ਵਿਚਾਰਧਾਰਾ ਕਿਹੋ ਜਿਹੀ ਹੋਵੇ, ਉਹਦੀ ਬੋਲੀ ਕਿਹੋ ਜਿਹੀ ਹੋਵੇ, ਵਿਵਹਾਰ ਕਿਹੋ ਜਿਹਾ ਹੋਵੇ। ਅਤੇ ਇਹ ਸਲਾਹ, ਨੇਕ ਸਲਾਹ ਪਾਰਟੀ ਨੂੰ ਮਜ਼ਬੂਤ ਕਰਨ ਲਈ ਕੋਈ ਦੇ ਰਿਹਾ ਹੋਵੇ, ਉਹਨੂੰ RSS ਦਾ ਏਜੰਟ ਕਹੀ ਜਾਣਾ, ਉਹਨੂੰ ਨਾਗਪੁਰ ਦਾ ਏਜੰਟ ਕਹੀ ਜਾਣਾ, ਉਹ ਕਿਸੇ ਤਰ੍ਹਾਂ ਵੀ ਮੈਂ ਸਮਝਦਾ ਏਜੰਸੀ ਦੇ ਬਣਾਏ ਲੋਕਾਂ ਤੋਂ ਬਿਨਾਂ ਕੋਈ ਬੰਦਾ ਹੋਰ ਕਹਿ ਨਹੀਂ ਸਕਦਾ।
ਇਹ ਤਾਂ ਪਹਿਲਾਂ ਹੀ ਮੰਨਦਾ ਸੀ ਸੁਖਬੀਰ ਬਾਦਲ, ਉਹ ਤਾਂ ਪਹਿਲਾਂ ਨਹੀਂ ਮੰਨਦੇ ਸੀਗੇ ਪ੍ਰਧਾਨ ਜੀ, ਪਹਿਲਾਂ ਨਹੀਂ ਮੰਨਦੇ ਸੀਗੇ ਕਿਸੇ ਦੀ, ਤੁਹਾਨੂੰ ਵੀ ਪਤਾ ਹੈ।
ਕੀ ਆ?
ਸੁਖਬੀਰ ਪਹਿਲਾਂ ਵੀ ਕਿਸੇ ਦੀ ਨਹੀਂ ਮੰਨਦੇ ਸੀਗੇ ਜਦੋਂ ਤੁਸੀਂ ਵਿੱਚ ਸੀਗੇ, ਉਹ ਉਦੋਂ ਹੀ ਮਨਮਰਜ਼ੀ ਕਰਦੇ ਸੀ, ਉਹ ਉਦੋਂ ਵੀ ਏਜੰਸੀ ਦਾ ਬੰਦਾ ਸੀ, ਉਹਦੇ ਪਿੱਛੇ ਲੱਗਿਆ ਕੋਈ।
ਨਹੀਂ, ਅਸੀਂ ਉਹ ਤੋਂ ਕੋਸ਼ਿਸ਼ ਕਰਦੇ ਰਹੇ। ਦੇਖੋ, ਅਸੀਂ ਇਸੇ ਗੱਲ ਦੀ ਤਾਂ ਗਲਤੀ ਮੰਨੀ ਆਪਣੀ ਅਕਾਲ ਤਖਤ ਸਾਹਿਬ 'ਤੇ ਜਾ ਕੇ। ਅਸੀਂ ਇਸੇ ਗੱਲ ਦੀ ਖਿਮਾ ਜਾਚਕਾ ਲਈ ਗਏ ਔਰ ਅਸੀਂ ਮਹਿਸੂਸ ਕੀਤਾ ਵੀ ਅਸੀਂ ਉਹਨਾਂ ਨੂੰ ਗਲਤ ਰਾਹ 'ਤੇ ਤੁਰਨ ਤੋਂ ਰੋਕ ਨਾ ਸਕੇ। ਇਹ ਸਾਡੇ ਸਫਲਤਾ ਕਹਿ ਲਓ।
ਲੌਂਗੋਵਾਲ ਸਾਹਿਬ ਦੀ ਬਰਸੀ ਦੇ ਬਾਅਦ ਹੀ ਫੈਸਲਾ ਹੋਏਗਾ ਕਿ ਵੀ ਆਪਾਂ ਉੱਥੇ ਬੰਦਾ ਖੜਾ ਕਰਨਾ ਹੈ ਅਕਾਲੀ ਦਲ ਨੇ ਜਾਂ ਨਹੀਂ?
ਨਹੀਂ, ਹਾਂ, ਉਹ ਤੋਂ ਬਾਅਦ ਹੀ ਅਸੀਂ ਕੋਈ ਬੈਠ ਕੇ ਕੋਈ ਅਗਲੀ ਰਣਨੀਤੀ ਤੈਅ ਕਰਾਂਗੇ। ਅਜੇ ਤਾਂ ਸਾਡੇ ਦੋ ਪ੍ਰੋਗਰਾਮ ਨੇ। ਪਹਿਲਾਂ ਇੱਕ ਤਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਆ 20 ਤਰੀਕ ਦੀ, ਉਹ ਤੋਂ ਬਾਅਦ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦਾ 100ਵਾਂ ਜਨਮ ਦਿਨ, ਉਹ ਤੋਂ ਬਾਅਦ ਅਤੇ ਨਾਲ ਅਜੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੋਲ ਜਿਹੜਾ ਕੇਸ ਗਿਆ, ਅਸੀਂ ਸਮਝਦੇ ਹਾਂ ਕਿ ਉਹ ਵੀ ਮਤਲਬ ਇੱਕ ਸਾਡੇ ਲਈ ਆਸ ਉਮੀਦ ਦੀ ਪੂਰੀ ਕਿਰਨ ਆ, ਕਿਉਂਕਿ ਜੋ ਹਾਲਾਤ ਬਣੇ ਨੇ, ਜੋ ਸੱਚ ਉਜਾਗਰ ਹੋਇਆ, ਜੋ ਗੱਲਾਂ ਸਾਹਮਣੇ ਆਈਆਂ ਨੇ, ਉਹ ਗੱਲਾਂ ਤੋਂ ਬਾਅਦ ਸਾਨੂੰ ਪੂਰੀ ਆਸ ਆ ਕਿ ਜਥੇਦਾਰ ਸਾਹਿਬ ਪੰਥ ਹਿੱਤਾਂ ਵਿੱਚ ਆਉਣ ਵਾਲੇ ਸਮੇਂ ਵਿੱਚ ਕੋਈ ਚੰਗਾ ਫੈਸਲਾ ਕਰਨਗੇ, ਜਿਹਦੇ ਨਾਲ ਅਕਾਲੀ ਦਲ ਮਜ਼ਬੂਤ ਹੋ ਸਕੇ।